ਕੱਲ੍ਹ ਤੇ ਅੱਜ ਦੋ ਦਿਨ, ਕੱਲ੍ਹ ਵੀ ਹੋਈ ਸੀ ਸਾਡੀ meeting All India Defence Brotherhood Punjab chapter ਦੇ ਅ, ਇੱਕ ਕੋਰ ਗਰੁੱਪ ਦੀ ਮੀਟਿੰਗ ਹੋਈ ਸੀ, ਐਮਰਜੈਂਸੀ ਮੀਟਿੰਗ। ਉਹਦੇ ਵਿੱਚ ਸਿਵਲ ਮਿਲਟਰੀ ਰਿਲੇਸ਼ਨਸ, ਜੋ ਕਿ ਅੱਜ ਵੀ ਮੀਟਿੰਗ ਚੱਲ ਰਹੀ ਹੈ, ਸਿਵਲ ਮਿਲਟਰੀ ਰਿਲੇਸ਼ਨ ਨੂੰ ਲੈ ਕੇ ਤੇ ਜੋ ਕੁਛ ਕਾਂਡ ਵਾਪਰਿਆ, ਬਹੁਤ ਅਫਸੋਸ ਦੀ ਗੱਲ ਹੈ, ਜਿਸ ਤਰੀਕੇ ਨਾਲ ਇੱਕ ਬਰੂਟਲ ਅਟੈਕ ਕੀਤਾ ਗਿਆ ਇੱਕ ਸਰਵਿੰਗ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਉੱਤੇ, ਉਹਦੀ ਨਿਖੇਧੀ ਕਰਦਿਆਂ ਹੋਇਆਂ ਅਸੀਂ ਕੁਛ ਇੱਕ ਮਤੇ ਪਾਸ ਕੀਤੇ ਨੇ ਇਸ ਪੂਰੇ ਗਰੁੱਪ ਨੇ। ਉਹਦੇ ਬਾਰੇ ਅਸੀਂ ਗੱਲਬਾਤ ਕਰਨ ਬਾਰੇ ਤੇ ਮੀਡੀਆ ਨੂੰ ਫੇਸ ਕਰਨ ਵਾਸਤੇ ਅ- ਅੱਜ ਇਕੱਠੇ ਹੋਏ ਹਾਂ। ਤੇ ਮੈਨੂੰ ਨਾਲ ਇੱਕ ਖੁਸ਼ੀ ਹੈ ਬਹੁਤ ਕਿ ਸਾਡੇ ਇੱਕ ਵਾਰ ਵੈਟਰਨ, ਇੱਕ ਵਾਰ ਹੀਰੋ, ਇਹ ਹਰਜਿੰਦਰ ਸਿੰਘ, ਜੋ ਕਿ ਪੰਦਰਾਂ Punjab ਰੈਜੀਮੈਂਟ ਦੇ ਨੇ, ਜਿਨ੍ਹਾਂ ਨੇ ਕਿ ਕਾਰਗਿਲ ਜੰਗ 'ਚ ਯੋਗਦਾਨ ਪਾਇਆ, ਬਹਾਦਰੀ ਪੂਰਨ ਕਾਰਨਾਮੇ ਦਿਖਾਏ, ਜ਼ਖਮੀ ਹੋ ਗਏ ਬਹੁਤ ਬੁਰੀ ਤਰ੍ਹਾਂ, ਡਿਸੇਬਿਲਿਟੀ ਮਿਲੀ ਇਹਨਾਂ ਨੂੰ ਪਝੱਤਰ ਪਰਸੈਂਟ। ਇਹ ਉੱਥੋਂ ਪੈਨਸ਼ਨ ਲੈ ਕੇ ਆਏ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਾਰਨਾਮੇ ਸਿਵਲ ਚ ਆ ਕੇ, ਜਿੱਥੇ ਕਿ ਮਨੁੱਖਤਾ ਵਾਸਤੇ, ਮਾਨਵਤਾ ਵਾਸਤੇ ਮਤਲਬ ਕਈਆਂ ਨੂੰ ਬਚਾਇਆ। ਇਹ ਜਦੋਂ ਛੁੱਟੀ ਸਨ ਇੱਕ ਵਾਰੀ, ਉਦੋਂ ਆਏ ਤੇ ਉਦੋਂ ਬੱਸ ਡਿੱਗ ਪਈ ਸੀ ਤੇ ਉਹ ਬੱਸ ਦੇ ਵਿੱਚੋਂ ਬੱਚਿਆਂ ਨੂੰ ਕੱਢਿਆ। ਆ ਹੁਣ ਜਿਹੜੀ ਵਾਰਦਾਤ ਹੋਈ ਹੈ ਦਸ ਫਰਵਰੀ ਨੂੰ, ਉਹ ਕਨਾਲ, ਸਰਹਿੰਦ ਕਨਾਲ 'ਚ ਜਿਹੜੀ ਇੱਕ ਗੱਡੀ ਡਿੱਗ ਪਈ ਸੀ, ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ, ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ, ਆਪਣੇ ਬੱਚਿਆਂ, ਦੋ ਬੱਚਿਆਂ ਨੂੰ ਲੈ ਕੇ ਜਦੋਂ ਕਿਤੇ ਸ਼ਾਦੀ ਤੋਂ ਆ ਰਹੇ ਸਨ। ਬੱਚੇ ਟੀ ਟੋਲਰ ਨੇ, ਨਾ ਦਾਰੂ ਪੀਂਦੇ ਨੇ, ਨਾ ਕੋਈ ਉਹ ਨਸ਼ਾ ਕਰਦੇ ਨੇ, ਤੇ ਉਹਨਾਂ ਨੂੰ ਨਾਲ ਲੈ ਕੇ ਪੰਜ ਜਾਨਾਂ ਬਚਾਈਆਂ ਤੇ ਇੱਕ ਜਾਨ ਗਵਾ ਚੁੱਕਿਆ ਸੀ। ਉਹ ਵੀ ਮੇਰੇ ਨਾਲ ਅੱਜ ਸਾਥੀ ਇੱਥੇ ਨੇ। ਇਹਨਾਂ ਨੂੰ Chief of the Army Staff specially ਅੱਜ ਚੰਡੀ ਮੰਦਰ ਬੁਲਾ ਕੇ ਇੱਥੇ ਆਏ ਨੇ। ਉਹਨਾਂ ਨੇ ਚੰਡੀ ਮੰਦਰ ਬੁਲਾ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਮੈਡਲਾਂ ਦੇ ਨਾਲ, ਤੇ ਉਹ ਮੈਡਲ ਵੀ ਅਸੀਂ ਤੁਹਾਨੂੰ ਪ੍ਰੋਜੈਕਟ ਕਰਨਾ ਚਾਹੁੰਦੇ ਹਾਂ। ਇਹ ਇੱਕ ਬੜਾ ਰੇਅਰ ਹੈ ਦੇਖੀਏ, Chief of the Army Staff ਦੇ ਕਮੈਂਡੇਸ਼ਨ ਕਾਰਡ ਮਿਲਦੇ ਨੇ, ਆਰਮੀ ਕਮਾਂਡਰ ਦੇ ਵੀ ਮਿਲਦੇ ਨੇ, ਪਰ ਇਹ ਇੱਕ ਬਹੁਤ ਅਹਿਮ ਮੌਕਾ ਹੈਗਾ। ਇਹਦਾ ਕੇਸ ਮੈਂ ਰੱਖਿਆ ਮੰਤਰੀ, ਡਿਫੈਂਸ ਮਿਨਿਸਟਰ ਨੂੰ ਇਹਦੀ ਬਹਾਦਰੀ ਦੇ ਭਰਪੂਰ ਕਾਰਨਾਮੇ ਦੇ ਬਾਰੇ, ਹੱਥ 'ਚ ਫੜ ਕੇ ਦਿਖਾ, ਤੇ ਇਹਦੇ ਬਾਰੇ ਲਿਖਿਆ ਸੀ ਉਹਨਾਂ Chief of the Army Staff ਉੱਥੇ ਭੇਜਿਆ, ਸਾਰੀ ਕਾਰਵਾਈ ਹੋਈ। ਇਹਨੂੰ ਤਿੰਨ ਚਾਰ ਦਿਨ ਪਹਿਲਾਂ ਮੈਸੇਜ ਆਇਆ ਕਿ ਇੱਥੇ ਆਉਣਾ ਹੈ। ਇਹ ਸਨਮਾਨਿਤ Chief of the Army Staff card ਜਿਹੜਾ ਕਮੈਂਡੇਸ਼ਨ ਕਾਰਡ ਮੈਨੂੰ ਮਿਲਿਆ, ਪਰ ਇਦਾਂ ਦਾ ਨਹੀਂ, ਕਦੀ ਖੁਦ ਆ ਕੇ Chief of the Army Staff ਨੇ ਪ੍ਰੈਜ਼ੈਂਟ ਕੀਤਾ ਹੋਇਆ ਬਹਾਦਰੀ ਪੂਰੇ ਕਾਰਨਾਮੇ, ਉਹ ਰਸੀਦ ਦਿਖਾਓ। ਇਹ ਇਸ ਵਾਸਤੇ ਇਹ ਵੀ ਸਾਡੇ ਨਾਲ ਨੇ ਅੱਜ ਸਾਡੇ ਡਿਫੈਂਸ ਬ੍ਰਦਰਹੁੱਡ ਦੇ। ਮੈਂ ਨਾਲ ਹੁਣ ਜਿਹੜੀ ਗੱਲ ਕਰਨੀ ਹੈ ਕਿ ਕਰਨਲ ਬਾਠ, ਜੋ ਕਿ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਸਾਨੂੰ ਆਰਮੀ ਹੈੱਡਕੁਆਰਟਰ ਕੈਬਨਿਟ ਸੈਕਟਰੀਏਟ ਦੇ ਵਿੱਚ ਨੇ, ਔਰ ਉੱਥੇ ਉਸ ਅਫਸਰ ਨੂੰ ਚੁਣ ਕੇ ਭੇਜਿਆ, ਬਹੁਤ ਹੀ ਕਾਬਲ ਅਫਸਰ, ਉਹ ਜਿਹਨੇ ਵੱਡੇ ਵੱਡੇ ਕੋਰਸ ਕੀਤੇ ਨੇ, ਜਿਨ੍ਹਾਂ ਦੀ ਜਿਹਨੂੰ ਦੁਸ਼ਮਣ ਦੇ ਬਾਰੇ, ਇਰਾਦਿਆਂ ਬਾਰੇ, ਦੁਸ਼ਮਣ ਦੀ ਸਟ੍ਰੈਟਜੀ ਬਾਰੇ ਪੂਰਾ ਗਿਆਨ ਹੈਗਾ, ਔਰ ਇੱਕ ਸਿਕਿਉਰਿਟੀ ਦੇ ਨਾਲ, ਸਿਕਿਉਰਿਟੀ ਸਿਸਟਮ ਦੇ ਨਾਲ ਜੁੜੇ ਹੋਏ ਨੇ। ਉਹ ਆਪਣੇ ਬੇਟੇ ਦੇ ਨਾਲ ਛੁੱਟੀ ਆਏ, ਆਪਣੇ ਬੇਟੇ ਦੇ ਨਾਲ ਜੋ ਕੁਛ ਇਹਨਾਂ ਨੇ ਵਰਤਾਓ ਕੀਤਾ, ਮੰਦਭਾਗਾ ਵਰਤਾਓ, ਉਹਦੀ ਜਿੰਨੀ ਨਿਖੇਧੀ police ਵਾਲਿਆਂ ਨੇ, ਬਾਰਾਂ ਨੇ, ਤੇ ਉਹਦੇ ਬਾਰੇ ਦੇਖੋ ਪਹਿਲਾਂ ਕੇਸ ਦਰਜ ਨਹੀਂ ਕੀਤਾ, ਉਹਦੀ ਬੈਕਗ੍ਰਾਉਂਡ ਸਾਰਿਆਂ ਨੂੰ ਪਤਾ ਜੋ ਕੁਛ ਹੋਇਆ। ਉੱਥੇ ਸਾਡੀ ਜੋ ਡਿਫੈਂਸ ਕਮਿਊਨਿਟੀ ਹੈ, ਸਾਰੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਪਾਰਟੀ ਅਟੈਚਮੈਂਟ ਵੀ ਹੈਗੀ ਪਿੰਡਾਂ 'ਚ ਵੀ, ਦੂਜਿਆਂ 'ਚ ਵੀ, ਮਗਰ ਉੱਥੇ ਤੇ ਹਰਿਆਣਾ ਤੋਂ ਵੀ ਸਾਬਕਾ ਫੌਜੀ ਆਏ ਉੱਥੇ। ਤੇ ਠੀਕ ਹੈ, ਜਿਹੜੇ ਫੌਜੀ ਨੌਕਰੀ ਕਰ ਰਹੇ ਨੇ ਇਸ ਵੇਲੇ ਉਹ ਤਾਂ ਨਹੀਂ ਆ ਸਕਦੇ, ਪਰ ਉਹਨਾਂ ਨੇ ਚਿੰਤਾ ਜ਼ਾਹਿਰ ਜ਼ਰੂਰ ਕੀਤੀ ਹੈ ਯੰਗ ਅਫਸਰਾਂ ਨੇ। ਸਾਡੇ ਕੋਲ ਬਹੁਤ ਸਾਰੇ ਇਹਨਾਂ ਦੇ ਬਾਰੇ ਮੈਸੇਜ ਆ ਚੁੱਕੇ ਨੇ। ਤੇ ਉੱਥੇ ਤਿੰਨ ਦਿਨ ਜਿਹੜਾ ਧਰਨਾ, ਬਹੁਤ ਵੱਡਾ ਧਰਨਾ ਮੈਂ ਸਮਝਦਾ ਹਾਂ ਕਿ ਮਿਸਿਸ ਬਾਠ ਵੱਲੋਂ ਉੱਥੇ ਲਗਾਇਆ ਗਿਆ, ਉਹਦਾ ਬਹੁਤ ਵੱਡਾ ਸੰਦੇਸ਼ ਗਿਆ ਹੈ। ਔਰ ਉਹਦੇ ਤੇ ਉੱਤੇ ਫਿਰ ਚੌਥੇ ਦਿਨ ਕਿਹਾ ਕਿ ਤੁਹਾਡੀ ਚੀਫ ਮਿਨਿਸਟਰ ਤੁਹਾਡੇ ਨਾਲ ਇਕੱਤੀ ਮਈ, ਇਕੱਤੀ ਮਾਰਚ ਨੂੰ ਮੀਟਿੰਗ ਕਰਨਗੇ, ਤੇ ਤਾਂ ਜਾ ਕੇ ਧਰਨਾ ਉਠਾਇਆ। ਉਹਨਾਂ ਦੇ ਜਜ਼ਬਾ, ਉਹਨਾਂ ਦਾ ਯੋਗਦਾਨ, ਉਹਨਾਂ ਨੇ ਜਿਸ ਤਰੀਕੇ ਨਾਲ ਉਤਸ਼ਾਹਿਤ ਕੀਤਾ, ਜਿਸ ਤਰੀਕੇ ਨਾਲ ਸਪੋਰਟ ਕੀਤੀ ਆਪਣੇ, ਉਹ ਵੀ ਕਰਨਲ ਦੀ ਬੇਟੀ ਨੇ। ਤੇ ਮੈਂ ਸਮਝਦਾ ਹਾਂ ਇੱਕ ਬਹੁਤ ਵੱਡਾ ਮਿਸਾਲ ਵੀ ਕਾਇਮ ਕੀਤੀ ਹੈ ਹਮਾਰੇ ਫੌਜੀ ਲੇਡੀਜ਼ ਵਾਸਤੇ, ਜੋ ਉਹਨਾਂ ਨੇ ਕਾਰਨਾਮੇ ਕਰਕੇ ਦਿਖਾਏ ਨੇ, ਜੋ ਉਹਨਾਂ ਨੇ ਇਹ ਇਹ ਕੇਸ ਟੇਕ ਅਪ ਕੀਤਾ। ਤੇ ਕਰਨਲ ਸਾਹਿਬ ਦੇ ਬਾਰੇ ਤੇ ਪਹਿਲੋਂ ਹੀ ਹੁਣ ਜਦੋਂ ਮੈਂ ਦੱਸ ਚੁੱਕਿਆ ਕਿ ਇੱਥੋਂ ਤੀਕਰ ਕਿ ਇਹਦਾ ਪ੍ਰਭਾਵ ਦੇਸ਼ ਵਿਦੇਸ਼ਾਂ 'ਚ ਵੀ ਪੈਂਦਾ, ਇਸ ਵਾਸਤੇ ਅਸੀਂ ਮੰਗ ਕੀਤੀ ਹੈ, ਅੱਜ ਵੀ ਰੈਜ਼ੋਲੂਸ਼ਨ ਅਡਾਪਟ ਕੀਤਾ ਕਿ ਸਾਨੂੰ ਸਿੱਟ ਮਨਜ਼ੂਰ ਨਹੀਂ। Punjab police, Punjab ਸਰਕਾਰ ਦੀ ਤਰਫੋਂ ਉਹਨਾਂ ਨੇ ਆਰਡਰ ਕੀਤੀ ਹੈ ਸਿੱਟ, ਹੁਣ ਬਦਲੀ ਵੀ ਕਰ ਦਿੱਤਾ ਵਿੱਚੋਂ। ਕਿਉਂ? ਕਿਉਂਕਿ ਨਾ ਉਹਨਾਂ ਨੂੰ ਵਿਸ਼ਵਾਸ ਹੈ, ਨਾ ਸਾਨੂੰ ਤਾਂ ਵਿਸ਼ਵਾਸ ਹੋ ਨਹੀਂ ਸਕਦਾ। ਅਸੀਂ ਇੱਕ ਰੌਕ ਵਾਂਗੂ, ਅਸੀਂ ਇੱਕ ਪੱਥਰ ਵਾਂਗੂ ਬਹੁਤ ਉਹਨਾਂ ਦੇ ਪਿੱਛੇ ਖਲੋਤੇ ਹਾਂ। ਔਰ ਇੱਥੋਂ ਤੱਕ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਗੁਰਦਾਸਪੁਰ ਜਿਹੜੀ ਮੇਰੀ ਵੱਡੀ ਜਥੇਬੰਦੀ ਹੈ ਬਟਾਲਾ, ਉੱਥੇ ਇੰਡੀਅਨ ਐਕਸ ਸਰਵਿਸਮੈਨ ਸੁਸਾਇਟੀ ਸਾਡੀ ਜਿਹੜੀ ਹੈ, ਉੱਥੋਂ ਵੀ ਆਪਣੇ ਫੌਜੀ ਇੱਥੇ ਪਟਿਆਲੇ ਪਹੁੰਚੇ ਸਨ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਇੱਕ ਤੇ ਅਸੀਂ ਇਹ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ, ਔਰ ਮੈਨੂੰ ਇਹ ਵੀ ਪਤਾ ਲੱਗਾ, ਮੈਂ ਵੀ ਪਹਿਲਾਂ ਜੱਟ ਰੈਜੀਮੈਂਟ 'ਚ ਵੀ ਨੌਕਰੀ ਕੀਤੀ ਸੀ, ਕਿ ਹਰਿਆਣਾ ਤੋਂ ਵੀ ਲੋਕ ਇੱਥੇ ਪਹੁੰਚੇ ਔਰ ਬਹੁਤ ਦੁਖੀ ਨੇ। ਇੱਥੋਂ ਤੱਕ ਨੋਇਡਾ ਵੱਲੋਂ ਸਪੋਰਟ ਮਿਲ ਰਹੀ ਹੈ। ਤੋ ਇਸ ਪੱਖੋਂ ਬਹੁਤ ਇੰਪੋਰਟੈਂਟ ਹੈ ਤੇ ਸਿੱਟ ਨਾ ਪਰਿਵਾਰ ਨੂੰ ਮਨਜ਼ੂਰ ਹੈ ਜੋ ਪੇਪਰਾਂ 'ਚ ਹੈ, ਨਾ ਸਾਨੂੰ ਮਨਜ਼ੂਰ ਹੈ। ਹੁਣ ਕੇਸ ਕਿਉਂਕਿ ਹਾਈ ਕੋਰਟ 'ਚ ਵੀ ਲੈ ਗਏ ਨੇ, ਉਹ ਕਰਨਲ ਸਾਹਿਬ ਜਿਨ੍ਹਾਂ ਦੇ ਦੇਖੋ ਹਾਲੇ ਤੱਕ ਪਲਾਸਟਰ ਲੱਗਾ ਹੋਇਆ ਬਾਜੂ ਦੇ ਉੱਤੇ, ਉਹਨਾਂ ਨੂੰ ਸਮਨ ਕਰ ਰਹੇ ਕਿ ਤੁਸੀਂ ਆਓ ਇੱਥੇ ਸਾਡੇ ਸਾਹਮਣੇ ਪੇਸ਼ ਹੋ ਸਿੱਟ। ਇਹਦਾ ਕੀ ਮਤਲਬ ਹੋਇਆ? ਇਹਨਾਂ ਨੂੰ ਸ਼ਾਇਦ ਪਤਾ ਨਹੀਂ ਕਿ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਸਰਕਾਰ, ਕੇਂਦਰ ਸਰਕਾਰ ਦੇ ਇਹ ਜਿਹੜਾ ਇੱਕ ਕਾਨੂੰਨ ਅਨੁਸਾਰ ਇੱਕ ਸਿਰਫ ਫੌਜੀ ਹੈ ਜਿਹੜਾ ਕਿ ਪੈਨਸ਼ਨ ਜਦੋਂ ਆਉਂਦਾ ਹੈ ਆਪਣੇ ਰੈਂਕ ਦਾ ਇਸਤੇਮਾਲ ਕਰ ਸਕਦਾ ਹੈ, ਨਾ ਆਈਪੀਐਸ ਅਫਸਰ ਨਾ ਆਈਏਐਸ ਅਫਸਰ। ਇਹ ਇੰਪੋਰਟੈਂਸ ਹੈ। ਇਹ ਸਾਡਾ Supreme Commander of the Armed Forces, ਜੋ ਕਿ ਸਾਡੇ ਸਭ ਤੋਂ ਵੱਡੇ ਫੌਜੀ ਕਮਾਂਡਰ ਨੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਔਰ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹ ਕੇਸ ਜਿਹੜਾ ਉੱਥੋਂ ਤੱਕ ਪਹੁੰਚੇ ਤੇ ਉੱਥੇ ਜਾ ਉਹਨਾਂ ਨੂੰ ਪਤਾ ਲੱਗੇ ਕਿ ਇੱਕ ਕਾਨੂੰਨ ਦੀ ਮਾਮਲੇ ਨਹੀਂ ਹੈ ਕੋਈ ਉੱਥੇ। ਦੇਖੋ, ਸਾਡਾ ਅਸੀਂ ਕਹਿੰਦੇ ਰਹੇ ਹਾਂ ਕਿ ਇੱਕ National Level Commission for the Welfare of the Ex-Serviceman ਬਣੇ। ਔਰ ਕਾਰਗਲ ਕਮੇਟੀ, ਜਾਂਚ ਕਮੇਟੀ ਨੇ ਕਾਰਗਲ ਤੋਂ ਬਾਅਦ ਇਹੋ ਜਿਹੀਆਂ ਰਿਕਮੈਂਡੇਸ਼ਨ ਦਿੱਤੀਆਂ ਸਨ, ਹੋਇਆ ਨਹੀਂ। ਇਸ ਵਾਸਤੇ ਪਹਿਲਾ ਤੇ ਮੁੱਦਾ ਇਹ ਹੈ ਕਿ ਅਸੀਂ ਖੜ੍ਹੇ ਹਾਂ, ਅਸੀਂ ਹਰ ਸੰਭਵ ਮੌਕੇ ਤੇ ਜਿੱਥੋਂ ਵੀ ਲੋੜ ਪੈਗੀ ਅਸੀਂ ਨਾਲ ਹਾਂ। ਸਿੱਟ ਮਨਜ਼ੂਰ ਨਹੀਂ। ਹਾਂ, ਸਿਰਫ ਜੇ ਵਿਸ਼ਵਾਸ ਰਹਿ ਚੁੱਕਿਆ ਤੇ ਸਾਬਕਾ ਫੌਜੀਆਂ ਦਾ, ਫੌਜੀ ਵਰਗ ਦਾ, ਇਸ ਵੇਲੇ ਸਭ ਤੋਂ ਜ਼ਿਆਦਾ ਜੰਗੀ ਵਿਧਵਾਵਾਂ ਉਹ Punjab ਦੀਆਂ ਨੇ। ਸਾਢੇ ਚਾਰ ਦੇ ਲੱਖ ਦੇ ਕਰੀਬ ਸਾਬਕਾ ਫੌਜੀ ਨੇ, ਉਹਨਾਂ ਦੇ ਆਸ਼ਰੇ ਜਿਹੜੇ ਡਿਪੈਂਡੈਂਟ ਨੇ, ਜਿਹੜੇ ਸਰਟੀਫਿਕੇਟ ਦਸ ਲੱਖ ਉਹ ਨੇ, ਹੋਰ ਨਾਲ ਜਿਹੜੇ ਕਿ ਸਾਬਕਾ ਫੌਜੀ ਕਿਹਾ ਜਾ ਸਕਦਾ ਪਰ ਉਹਨਾਂ ਨੂੰ ਪੈਨਸ਼ਨ ਨਹੀਂ ਮਿਲਦੀ ਜਾਂ ਹੋਰ ਕੋਈ ਸ਼ਾਰਟ ਸਰਵਿਸ 'ਚ ਆ ਗਏ ਜਾਂ ਕਿਹੜੇ, ਉਹਨਾਂ ਨੂੰ ਸ਼ਾਮਲ ਕਰ ਲਿਆ ਜਾਏ। ਇੱਕ ਲੱਖ ਦੇ ਕਰੀਬ ਫੌਜੀ ਨੇ Punjab ਦੇ ਜਿਹੜੇ ਨੌਕਰੀ ਕਰ ਰਹੇ ਨੇ। ਹੁਣ ਉਹਨਾਂ ਦੇ ਮਨੋਬਲ ਦੇ ਉੱਤੇ ਕੀ ਅਸਰ ਪਏਗਾ? ਮੇਰੇ ਕੋਲ ਸੈਂਕੜੇ ਕਾਲਾਂ ਆ ਗਈਆਂ ਨੇ ਕਿ ਸਾਹਿਬ, ਜੇ ਇੱਕ police ਕਰਨਲ ਸਾਹਿਬ ਨੂੰ ਨਹੀਂ ਪੁੱਛਦੀ, ਇੱਕ ਸਿਪਾਹੀ ਅਸੀਂ, ਸਾਡਾ ਕੀ ਹਾਲ ਹੋਏਗਾ? ਸਾਡਾ ਹਾਲ ਹੋ ਰਿਹਾ। ਉਹ ਮੈਂ ਗੱਲ ਕਰਨਾ ਚਾਹੁੰਦਾ ਤੇ ਉਸ ਵੀਹ ਤਰੀਕ ਦੀ ਗੱਲ ਹੈ, ਵੀਹ ਤਰੀਕ ਨੂੰ ਇੱਕ ਸਿਪਾਹੀ ਨੂੰ ਉੱਥੇ ਅੰਮ੍ਰਿਤਸਰ, ਸਿਪਾਹੀ ਕਿਹੜਾ ਪੈਰਾਮਿਲਟਰੀ ਫੋਰਸ ਦਾ, police ਨੇ ਕੁੱਟ ਕੱਢਿਆ। ਉਹਦਾ ਫਿਰ ਕੇਸ ਰਜਿਸਟਰ ਨਾ ਕਰਨ, ਨਾਲੇ ਰਿਮਾਰਕਸ ਦਿੱਤੇ S C S T category ਦੇ। ਉਹ ਤੇ ਜਿਹੜਾ ਚੇਅਰਮੈਨ ਹੈ ਮਿਨਾਰਟੀ ਕਮਿਸ਼ਨ ਇਹਨਾਂ ਦਾ, ਔਰ ਜਸਵੀਰ ਸਿੰਘ ਗੜੀ, ਉਹਨੇ ਫਿਰ ਜਦੋਂ ਆਪਣਾ ਕਾਰਵਾਈ ਕੀਤੀ ਤਾਂ ਜਾ ਕੇ ਉਹ ਇੱਕ ਲੱਗਿਆ। ਮੇਰਾ ਕਹਿਣ ਤੋਂ ਮਤਲਬ ਹੈ, ਫੌਜ ਦਾ ਮਸਲਾ ਇਸ ਵੇਲੇ ਇੱਜ਼ਤ ਮਾਨ ਸਤਿਕਾਰ ਦਾ ਮਸਲਾ ਹੈ।
ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੋਏਗੀ। ਅਸੀਂ ਅਗਲੀ ਗੱਲ ਵਿਸ਼ਵਾਸ ਦਵਾਇਆ, ਅਸੀਂ ਵਿਸ਼ਵਾਸ ਹੈ ਸਾਡਾ, ਪੂਰਨ ਵਿਸ਼ਵਾਸ ਹੈ। ਜੇ ਸਾਨੂੰ ਭਰੋਸਾ ਹੈ ਤੇ ਉਹ Punjab ਸਰਕਾਰ ਤੇ ਬਿਲਕੁਲ ਭਰੋਸਾ ਨਹੀਂ, ਸਾਨੂੰ ਭਰੋਸਾ ਹੈ ਤੇ ਉਹ ਜੁਡੀਸ਼ਰੀ ਤੇ ਹਾਈ ਕੋਰਟ ਦੇ ਉੱਤੇ ਹੈ। ਸੁਪਰੀਮ ਕੋਰਟ ਨੇ ਸਾਡਾ ਓ ਆਰ ਓ ਪੀ ਸੁਪਰੀਮ ਕੋਰਟ ਨੇ ਦਿੱਤਾ, ਕੋਈ ਸਰਕਾਰ ਨਹੀਂ ਸੀ ਦੇਣਾ ਚਾਹੁੰਦੀ। ਹਾਂ, ਮੁੱਦੇ ਜ਼ਰੂਰ ਉੱਠਦੇ ਰਹੇ, ਪਾਰਲੀਮੈਂਟ 'ਚ ਉੱਠੇ, ਪਾਰਲੀਮੈਂਟ 'ਚ ਬੜਾ ਸਾਡਾ ਮੁੱਦਾ ਉਠਾਇਆ ਗਿਆ ਜੋਰਾਂ ਸ਼ੋਰਾਂ, ਉਹ ਵੀ ਕਈ ਵਾਰੀ ਓ ਆਰ ਓ ਪੀ ਪ੍ਰਤਾਪ ਸਿੰਘ ਬਾਜਵਾ ਤੇ ਹੋਰਨਾਂ ਨੇ, ਹੁਣ ਵੀ ਧਰਮਵੀਰ ਗਾਂਧੀ ਨੇ ਇਹ ਮੁੱਦਾ ਉਠਾਇਆ। Punjab ਦੇ ਵਿੱਚ ਸਾਰੇ ਇੰਨੇ ਐਮਪੀ ਨੇ ਆਮ ਆਦਮੀ ਪਾਰਟੀ ਦੇ, ਹੁਣ ਕਦੀ ਸਾਰਿਆਂ ਨੂੰ ਕਹਿੰਦੇ ਹਾਂ, ਸਾਰਿਆਂ ਨੂੰ ਸਾਰਿਆਂ ਨੂੰ ਸਾਂਝੇ ਤੌਰ ਤੇ ਕਹਿੰਦੇ ਹਾਂ ਕਿ ਇਹ ਮੁੱਦਾ ਅਖੀਰ ਤੱਕ ਪਹੁੰਚਾਇਆ ਜਾਏ। ਅਸੀਂ ਕਹਿੰਦੇ ਹਾਂ ਸਾਰੇ ਪੁਲਸੀਏ ਮਾੜੇ ਨਹੀਂ, ਚੰਗੇ ਵੀ ਹੈਗੇ ਨੇ ਜਿਹੜੇ ਚੰਗੇ ਕੰਮ ਕਰਦੇ ਨੇ, ਪਰ ਜੇ ਚੰਗਾ ਕੰਮ ਕਰਕੇ ਆਇਆ, ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਨੇ ਜਾਂ ਕੋਈ ਇਨਕਾਊਂਟਰ ਆਇਆ, ਤੇ ਉਹ ਦਿਮਾਗ ਤੇ ਨਹੀਂ ਹਾਵੀ ਹੋ ਜਾਣਾ ਚਾਹੀਦਾ, ਚੜ੍ਹ ਨਹੀਂ ਜਾਣਾ ਚਾਹੀਦਾ, ਹੰਕਾਰ ਨਹੀਂ ਆਉਣਾ ਚਾਹੀਦਾ। ਹਰ ਜੀ ਉਹ ਹੰਕਾਰ ਨਾ ਭਾਵੀਏ, ਇਹ ਕਰਦੇ ਕੀ ਨੇ ਜੇ ਕੋਈ ਚੰਗਾ ਕੰਮ ਕਰਿਆ। ਤੇ ਇਸ ਵਾਸਤੇ ਆਪਣਾ ਪਰਿਵਾਰ ਨੇ ਮੰਗ ਕੀਤੀ, ਅਸੀਂ ਨਾਲ ਖੜ੍ਹੇ ਹਾਂ ਕਿ ਉੱਥੋਂ ਦੇ ਐਸ ਐਸ ਪੀ ਉਹਨੂੰ ਬਦਲੀ ਕੀਤਾ ਜਾਏ, ਤਾਂ ਹੀ ਕੁਛ ਇਨਸਾਫ ਹੈ। ਹੁਣ ਵੀ ਇੱਦਾਂ ਕਿਸਮ ਦੀਆਂ ਧਮਕੀਆਂ ਦੇਣੀਆਂ ਤੇ ਇਹ ਕਰਨਾ ਉਹ ਕਰਨਾ ਸਿਕਿਉਰਿਟੀ, ਉਹ ਉਹ ਠੀਕ ਗੱਲ ਨਹੀਂ। ਕਿਉਂ? ਕਿਉਂਕਿ ਜੇਕਰ ਜੇਕਰ ਕਿਤੇ ਉਸ ਸਮੇਂ ਜੇ ਕਿਊ ਆਰ ਟੀ ਜੇ ਕਿ ਹਰ ਸਟੇਸ਼ਨ 'ਚ ਹੁੰਦੀ ਉਹ ਆ ਜਾਂਦੀ ਤੇ ਫਿਰ ਦੁਰਦਸ਼ਾ ਕੁਝ ਹੋਰ ਹੋਣੀ ਸੀ। ਇਸ ਵਾਸਤੇ ਅਸੀਂ ਇਹ ਸਾਰੇ ਮੁੱਦੇ ਇਹ ਪਾਸ ਕੀਤੇ ਨੇ। ਆਪਣਾ ਜੋ ਆਪਣਾ ਜਿਹੜਾ ਅਸੀਂ ਅਡਾਪਟ ਕੀਤਾ ਰੈਜ਼ੋਲੂਸ਼ਨ, ਅਸੀਂ ਇਹ ਵੀ ਰਿਕਮੈਂਡ ਕੀਤਾ Chief of the Army Staff ਨੂੰ ਕਿ ਇਹਦਾ ਗੰਭੀਰ ਨੋਟਿਸ ਲੈਂਦਿਆਂ ਹੋਇਆਂ ਰੱਖਿਆ ਮੰਤਰੀ ਕੋਲ ਇਹ ਮਾਮਲਾ ਪਹੁੰਚਾਇਆ ਜਾਏ। ਮੈਂ ਪਹਿਲਾਂ ਹੀ ਗੱਲ ਕਰ ਰਿਹਾ ਕਿ ਇਹ ਤੇ Supreme Commander of the Armed Forces ਤੱਕ ਜਾਣਾ ਚਾਹੀਦਾ। ਇੱਕ ਮੁੱਦਾ ਅਸੀਂ ਕਿਹਾ, ਅਸੀਂ ਸਿਰਫ ਇਸ ਕੇਸ ਦੇ ਨਾਲ ਬਾਕੀ ਗੱਲ ਵੀ ਕਰ ਰਹੇ ਹਾਂ, ਸਿਵਲ ਮਿਲਟਰੀ ਲੇਜ਼ਨ ਕਾਨਫਰੰਸ ਹਰ ਕਮਾਂਡ ਦੇ ਨਾਲ ਹੁੰਦੀ ਹੈ, ਉਹਦੇ ਵਿੱਚ ਚੀਫ ਮਿਨਿਸਟਰ ਆਉਂਦਾ ਤੇ ਉੱਥੇ ਇਹੋ ਜਿਹੇ ਮੁੱਦੇ ਉਠਾਏ ਜਾਣ ਜਿਹੜੇ ਕਿ ਸਾਬਕਾ ਸੈਨਿਕਾਂ ਦੀ ਭਲਾਈ ਦੇ ਨਾਲ ਨੇ, ਜਿਹੜੇ ਕਿ ਉਹਨਾਂ ਜੰਗੀ ਵਿਧਵਾ, ਦੂਸਰੀਆਂ ਵਿਧਵਾਵਾਂ, ਸੱਤਰ ਹਜ਼ਾਰ ਤੋਂ ਉੱਤੇ ਵਿਧਵਾਵਾਂ ਨੇ ਸਾਡੇ ਕੋਲ ਇਸ ਵੇਲੇ Punjab 'ਚ, ਬਾਕੀ ਵੀ ਸੂਬਿਆਂ 'ਚ, ਇੱਥੇ ਹਰਿਆਣਾ ਵੀ ਨਾਲ ਸ਼ਾਮਲ ਹੈ, ਭਰਿਆ ਪਿਆ, ਨਾਲ ਹਿਮਾਚਲ ਵੀ ਹੈ। ਤੇ ਫਿਰ ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਇਹ ਵੀ ਰੈਜ਼ੋਲੂਸ਼ਨ ਅਡਾਪਟ ਕੀਤਾ ਕਿ ਇੱਕ National Commission for the Welfare of Ex Defence Community ਉਹ ਕਾਇਮ ਕੀਤਾ ਜਾਏ। ਤੇ ਇਹਨਾਂ ਸ਼ਬਦਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, you are most welcome.
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।